ਸਾਡੇ ਥੋੜਾ ਜਿਹਾ ਮਤਲਬ ਜਲੰਧਰ ਅੰਮ੍ਰਿਤਸਰ ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਹੈਗਾ।
ਅੱਜ ਅਸੀਂ ਜਿੰਨਾ ਮਰਜ਼ੀ ਦੁਖੀ ਹੋ ਲਈਏ, ਤੜਪ ਲਈਏ, ਸਾਰੇ ਮੈਂ ਦੇਖ ਰਹੇ ਹਾਂ ਪਰਿਵਾਰ, ਰਿਸ਼ਤੇਦਾਰ, ਭੈਣ ਭਰਾ ਅੱਜ ਬੜੇ ਦੁਖੀ ਨੇ, ਪਰ ਸਾਨੂੰ ਇਹ ਪਰਮਾਤਮਾ ਦਾ ਭਾਣਾ ਕਰਨਾ ਹੈ।
ਹੁਣ ਕੀ ਮਤਲਬ ਸੋਚੋਗੇ ਤੁਸੀਂ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਆਪਾਂ ਯਾਰ ਤੇਰਾ ਮੋਢਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ,
ਸੋ ਮੈਂ
ਹੂੰ
ਤੇਰਾ ਗਿੱਟਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ।
ਪੰਜਾਬ ਸਰਕਾਰ ਨੂੰ, ਪਰਿਵਾਰ ਨੂੰ ਬੇਨਤੀ
ਹੂੰ
ਤੁਸੀਂ ਇੰਨੇ ਮੀਡੀਆ ਵਾਲੇ ਖੜੇ ਹੋ, ਤੁਸੀਂ ਸੋਚ ਸਕਦੇ ਹੋ ਵੀ ਗਿੱਟੇ ਗੋਡੇ ਦੇ ਆਪਰੇਸ਼ਨ 'ਚ ਬੰਦਾ ਮਰ ਜਾਊਗਾ,
ਕਰਾਂਗਾ ਕਿ ਅਸੀਂ ਇਸ ਨੌਜਵਾਨ ਪੁੱਤਰ ਲਈ, ਆਪਣੇ ਬੱਚੇ ਲਈ, ਆਪਣੇ ਵੀਰ ਲਈ, ਛੋਟੇ ਲਈ, ਇਸ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਜਿੱਥੇ ਵੀ ਕਹਿਣਗੇ ਉਹਦੀ ਯਾਦਗਾਰ ਪਰਿਵਾਰ ਦੇ ਮੁਤਾਬਕ ਬਣਾਵਾਂਗੇ, ਤਾਂ ਕਿ ਉਹ ਹਮੇਸ਼ਾ ਬੱਚਾ ਜੋ ਹੈ ਸਾਡਾ ਦੁਨੀਆ ਦੇ ਉੱਪਰ ਹਮੇਸ਼ਾ ਅਮਰ ਰਹੇ।
ਹੈਨਾ? ਉਹ ਬੰਦੇ ਜਿਹੜੇ ਟੈਰਰਿਸਟ ਨੇ ਉਹ ਵੀ ਸੋਚਦੇ ਹੋਣਗੇ ਯਾਰ ਮੋਢੇ 'ਚ ਗੋਲੀ ਮਾਰ ਦੋ ਬੰਦਾ ਬਚ ਜਾਊਗਾ, ਮਾਰਨਾ ਨਹੀਂ, ਡਰਾਉਣਾ ਹੀ ਆ। ਉਹਨਾਂ ਨਾਲੋਂ ਵੀ ਵੱਧ ਹੋ ਗਿਆ ਕੰਮ। ਨੌ ਵਜੇ ਪਰਿਵਾਰ ਕੋਲ ਸਾਢੇ ਨੌ ਵੀਡੀਓ ਪਈ ਹੈ, ਮੈਨੂੰ ਉਹਨਾਂ ਨੇ ਵਿਖਾਇਆ, ਟਾਈਮਿੰਗ ਵਿਖਾਈ, ਕਹਿੰਦੇ ਵੀ ਉਹ ਪੂਰਾ ਹੋ ਚੁੱਕਿਆ ਸੀ, ਸ਼ਾਮ ਨੂੰ ਡਿਕਲੇਅਰ ਕੀਤਾ ਛੇ ਵਜੇ।
ਸੋ ਮੈਂ ਆਏ ਹੋਏ ਸਾਥੀਆਂ ਦਾ ਧੰਨਵਾਦ ਵੀ ਕਰਨਾ, ਪਰਮਪਿਤਾ ਪਰਮਾਤਮਾ ਨੂੰ ਅਰਦਾਸ ਕਰਨਾ ਕਿ ਸਾਡੇ ਬੱਚੇ ਨੂੰ, ਸਾਡੇ ਵੀਰ ਨੂੰ, ਨੌਜਵਾਨ ਸਾਥੀ ਨੂੰ, ਜੋ ਦੁਨੀਆ ਦੇ ਵਿੱਚ ਰਹਿ ਜਾਣਾ ਸੀ, ਯੁਵਾ ਆਈਕਨ ਸੀ, ਉਹਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣਾ।
ਚਲੋ ਹਾਰਟ ਅਟੈਕ, ਪੈਰਾਲਾਈਜ਼, ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ, ਉਹ ਡਿਊ ਟੂ ਮੈਡੀਸਨ ਹੀ ਹੋਇਆ ਨਾ। ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ ਨਾ।
ਤੁਹਾਨੂੰ ਸਾਰੇ ਨੂੰ ਤੰਦਰੁਸਤੀ ਸ਼ਕਤੀ ਦੇਣਾ।
ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ ਨਾ, ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਫਿਰ ਕਿਵੇਂ ਮੁੱਕਰ ਸਕਦੇ ਨੇ ਸਾਰੇ ਕਿ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ, ਸੀਸੀਟੀਵੀ ਦੀ ਫੁਟੇਜ ਹੋਊਗੀ, ਉੱਥੇ ਵੜਿਆ ਹੋਊਗਾ, ਉੱਥੋਂ ਲਾਸ਼ ਬਾਹਰ ਆ ਰਹੀ ਹੈ, ਕੀ ਕਰਾਉਣ ਗਿਆ ਸਿਰਫ ਮੋਢੇ ਦਾ ਆਪਰੇਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵੀ ਜੀ ਬਾਜਵਾ
ਇਹ ਸਵਾਲ ਬਣਦੇ ਆ।
ਇਹ ਦਿੱਤਾ ਕਿ ਡੀਸੀ ਦਫ਼ਤਰ ਦੇ ਸਾਹਮਣੇ
ਤੁਸੀਂ ਕਰੋ ਇਹ ਸਵਾਲ, ਸਾਰੇ ਕਰਨ। ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਆ, ਹੈਨਾ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਮਾਵਾਂ ਭੈਣਾਂ, ਤੁਹਾਡੇ ਪਿਓ ਨੇ।
ਜੂਨੀਅਰ ਦੇ ਨਾਲ ਸਾਡੇ ਕੋਲ ਸ਼ਰਧਾਂਜਲੀ ਆ ਰਹੀ ਹੈ,
ਬੱਚੇ ਸ਼ਰਾਰਤੀ ਹੁੰਦੇ ਆ, ਸੱਟਾਂ ਖਾਂਦੇ ਰਹਿੰਦੇ ਆ, ਕਿੱਥੇ ਭੇਜਾਂਗੇ, ਕਿਹਦੇ ਤੇ ਵਿਸ਼ਵਾਸ ਕਰਾਂਗੇ?
ਪਰ ਜਿਹੜਾ ਉਹਨਾਂ ਦੇ ਆਪਣਾ ਦੁੱਖ ਨਹੀਂ ਦਿੱਤਾ, ਜੋ ਉਹਨਾਂ ਕੁਝ ਹੋਇਆ ਉਹਦੇ ਵਾਸਤੇ ਵੀ ਆਪਾਂ ਡਟ ਕੇ ਉਹਦਾ ਮੁਕਾਬਲਾ ਕਰੀਏ, ਇਨਸਾਫ ਲਈਏ।
ਅਸੀਂ ਕਹਿੰਦੇ ਨਹੀਂ ਸਾਡੀ ਜ਼ਿੰਦਗੀ ਸੇਫ ਆ, ਸਭ ਤੋਂ ਵੱਡੇ ਹਸਪਤਾਲ ਚੱਲੀਏ, ਉਹ ਤਾਂ ਯਮਰਾਜ ਦਾ ਘਰ ਬਣੇ ਪਏ ਆ, ਕਿਵੇਂ ਸੇਫ ਰੱਖਾਂਗੇ?
ਪਹਿਲਾਂ ਜੀ ਨੂੰ ਬੇਨਤੀ ਕਰਾਂਗਾ, ਉਹ ਦੋਨੋਂ ਆ ਕੇ ਆ ਜਾਣ, ਉਸ ਥਾਂ ਬੀਬੀ ਹੁਕਮ ਕੌਰ ਜੀ ਕਰਨ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਵੀ
ਇਹ ਸਵਾਲ ਤੁਹਾਨੂੰ ਹੈ, ਤੁਸੀਂ ਆਪਣੇ ਆਪ ਆਪਣੇ ਸੋਸ਼ਲ ਮੀਡੀਆ ਤੋਂ, ਆਪਣੇ ਪਲੇਟਫਾਰਮ ਤੋਂ ਜਵਾਬ ਦਿਓ, ਕਿਉਂਕਿ ਜੇ ਅਸੀਂ ਸਿਸਟਮ ਨੂੰ ਜਾਂ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਅੱਛਾ ਬਾਈ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਸੀਗਾ ਕਿ ਵੀ ਕੁਝ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਤੋਂ ਵੀ ਹੋਈਆਂ ਤੇ ਉਸ ਤੋਂ ਬਾਅਦ ਜੋ ਕੁਝ
ਆ ਜਾਣ। ਹੁਕਮ ਕੌਰ ਜੀ।
ਘੁੰਮਣ ਨੇ ਕੀ ਉੱਥੇ ਭੱਜ ਕੇ ਢਿੱਡੇ ਟੀਕਾ ਲਾ ਲਿਆ? ਘੁੰਮਣ ਨੇ ਕੀ ਗਲਤੀ ਕੀਤੀ ਹੈ ਮੈਨੂੰ ਦੱਸੋ ਤਾਂ ਸਹੀ।
ਜਿੱਦਾਂ ਉਹਨਾਂ ਨੇ ਇੱਕ
ਘੁੰਮਣ ਨੇ ਕਿਹਾ ਮੈਨੂੰ ਦੂਜਾ ਨਹੀਂ ਆ, ਮੈਂ ਮੈਨੂੰ ਸੱਪ ਲੜਾਓ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਗੱਲ ਕਰੀਏ, ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ, ਇੱਕ ਮਰੀਜ਼ ਦੀ ਕੀ ਗਲਤੀ ਕਰ ਸਕਦਾ? ਮੈਂ ਮੈਂ ਆਪਰੇਸ਼ਨ ਕਰਾਇਆ, ਕਈ ਵਾਰ ਹੋਇਆ, ਜਾ ਕੇ ਸੁਰਤ ਨਹੀਂ ਆਉਂਦੀ, ਲਾਈਟਾਂ ਜਿਹੀਆਂ ਦੇਖ ਕੇ ਬੰਦਾ ਪਹਿਲੀ ਬੇਹੋਸ਼ ਜਾਣ ਲੱਗ ਜਾਂਦਾ।
ਹੂੰ
ਕੀ
ਐਨਸਥੀਸੀਆ ਦੀ ਡੋਜ਼ ਜ਼ਿਆਦਾ ਦਿੱਤੀ ਗਈ, ਐਨਸਥੀਸੀਆ
ਕਹਿਣਾ ਤਾਂ ਹੁਣ ਇਹੀ ਮਤਲਬ ਸਭ ਦਾ ਸ਼ੋਲਡਰ ਦੀ ਪੇਨ ਦੇ ਵਿੱਚ ਕੋਈ ਵੱਡੇ ਟੀਕੇ ਤਾਂ ਲੱਗਦੇ ਨਹੀਂ, ਐਨਸਥੀਸੀਆ ਉਸ ਤੋਂ ਬਾਅਦ ਕੈਂਚੀਆਂ ਦਾ ਕੰਮ ਆ, ਠੀਕ ਹੈ, ਇਹਦਾ ਮਤਲਬ ਉਹਦੀ ਡੋਜ਼ ਵੱਧ ਗਈ ਹੋਣੀ ਹੈ।
ਐਨਸਥੀਸੀਆ ਲੱਗ ਜੀ ਜੀ ਬਿਲਕੁਲ।
ਬਾਕੀ ਹਸਪੀਟਲ ਦੱਸੇ, ਪੋਸਟਮਾਰਟਮ ਦੀ ਰਿਪੋਰਟ ਦੱਸੇ ਵੀ ਕੀ ਚੀਜ਼ ਘੁੰਮਣ ਦੀ ਗਲਤੀ ਕੀ ਸੀਗੀ।
ਅੱਛਾ ਬਈ, ਇੱਕ ਅਜਿਹਾ ਨੌਜਵਾਨ ਜੋ ਲੋਕਾਂ ਨੂੰ ਸਿਹਤ ਦਿੰਦਾ ਹੋਵੇ, ਅ ਜਿੱਥੇ ਬਾਡੀ ਬਿਲਡਰ ਨਾਨ ਵੈਜ ਖਾ ਖਾ ਕੇ ਜਿਹੜਾ ਆਪਣੇ ਸਰੀਰ ਬਣਾਉਂਦੇ ਨੇ, ਉੱਥੇ ਇੱਦਾਂ ਦੀਆਂ ਚੀਜ਼ਾਂ।
ਦੇਖੋ ਵੈਜ ਨਾਨ ਵੈਜ ਦਾ ਕਨਸੈਪਟ ਨਹੀਂ ਕਹਿ ਸਕਦੇ, ਚਲੋ ਦੋਵੇਂ ਖੁਰਾਕਾਂ ਨੇ, ਠੀਕ ਹੈ, ਕਿਸੇ ਨੂੰ ਕੁਝ ਪਸੰਦ ਹੈ, ਕਿਸੇ ਨੂੰ ਕੁਝ ਪਸੰਦ ਹੈ। ਜੇ ਆਪਾਂ ਵੈਜ ਖਾਂਦੇ ਹਾਂ ਤਾਂ ਬੈਟਰ ਹੈ, ਠੀਕ ਹੈ।
ਹੂੰ
ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਨਾ, ਹੈਨਾ, ਜਾਨ ਗਈ ਆ, ਉਹ ਵੀ ਇੱਕ ਸਮਾਜ ਦੇ ਅਹੁਦੇਦਾਰ ਉਹ ਸੀਗਾ ਜੋ ਇੱਕ।
ਹੂੰ।